ਪ੍ਰਾਪਤ ਕਰੇ। ਅੱਜ ਪੂਰੇ ਸ਼ਹਿਰ ਦੇ ਵਿੱਚ ਯੀਸ਼ੂ ਨਾਮ ਦੀਆਂ ਮਹਾਨ ਪਿਤਾ ਅਸੀਂ ਖੁਦਾਵੰਦ ਵਧਾਈਆਂ ਦੇਣ ਵਾਸਤੇ ਜਾ ਰਹੇ ਹਾਂ ਕਿ ਤੁਸੀਂ ਅੱਜ ਤੋਂ 2000 ਸਾਲ ਪਹਿਲਾਂ ਸਵਰਗ ਨੂੰ ਛੱਡ ਕੇ ਇਸ ਧਰਤੀ ਦੇ ਉੱਤੇ ਆਏ ਤਾਂ ਕਿ ਸਾਰੀ ਮਾਨਵ ਜਾਤੀ ਬਚਾਈ ਜਾਵੇ। ਤੁਹਾਡਾ ਆਉਣਾ ਪੂਰੇ ਵਿਸ਼ਵ ਦੇ ਲਈ, ਪੂਰੇ ਸੰਸਾਰ ਦੇ ਲਈ ਬਰਕਤ ਦਾ ਕਾਰਨ ਬਣੇ। ਮਹਾਨ ਪਿਤਾ, ਆਪਣੀ ਕਿਰਪਾ, ਆਪਣੀ ਦਇਆ, ਆਪਣਾ ਅਨੁਗ੍ਰਹਿ ਹਰ ਇੱਕ ਜੀਵਨ ਦੇ ਵਿੱਚ ਪ੍ਰਗਟ ਕਰਨਾ ਔਰ ਆਪਣੀ ਵੱਡੀ ਕਿਰਪਾ ਕਰਿਓ। ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਦੀ ਬਾਣੀ, ਪਰਮੇਸ਼ਰ ਦਾ ਵਚਨ ਚੰਦ ਮਿੰਟਾਂ ਵਾਸਤੇ ਬੜੇ ਧਿਆਨ ਦੇ ਨਾਲ ਸੁਣਾਂਗੇ। ਅਸੀਂ ਪਰਮੇਸ਼ਰ ਦੀ ਬਾਣੀ, ਪਰਮੇਸ਼ਰ ਦਾ ਵਚਨ ਬਹੁਤ ਜ਼ਿਆਦਾ ਧਿਆਨ ਦੇ ਨਾਲ ਅਸੀਂ ਸਾਰਿਆਂ ਨੇ ਸੁਣਨਾ ਆ। ਮੇਰੇ ਭਾਈ ਭੈਣੋ, ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਇਹ ਜਿਹੜੀ ਸ਼ੋਭਾ ਯਾਤਰਾ ਹੈ, ਇਸ ਲਈ ਇਸ ਸ਼ਹਿਰ ਦੇ ਵਿੱਚ ਦੀ ਅਸੀਂ ਕੱਢ ਰਹੇ ਹਾਂ ਕਿ ਹਰ ਇੱਕ ਇਨਸਾਨ ਜਿਹੜਾ ਜਾਣ ਲਵੇ ਕਿ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਦੇ ਵਿੱਚ ਕਿਉਂ ਆਇਆ। ਮੇਰੇ ਭਾਈ ਭੈਣੋ, ਪਵਿੱਤਰ ਬਾਈਬਲ ਸਾਨੂੰ ਇਹ ਗੱਲ ਦੱਸਦੀ ਹੈ ਕਿ ਜਿਹੜੇ ਲੋਕ ਹਨੇਰੇ ਦੇ ਵਿੱਚ ਵਸਦੇ ਸੀ, ਜਿਹੜੇ ਲੋਕ ਹਨੇਰੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਸੀ, ਉਹਨਾਂ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਦੇ ਆਉਣ ਦੇ ਕਾਰਨ ਵੱਡਾ ਚਾਨਣ ਵੇਖਿਆ ਔਰ ਪ੍ਰਭੂ ਯਿਸੂ ਮਸੀਹ ਦੇ ਕਾਰਨ ਵੱਡੀ ਸ਼ਾਂਤੀ ਨੂੰ ਪ੍ਰਾਪਤ ਕੀਤਾ।
ਔਰ ਮੈਂ ਇਹੀ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਜੀਵਨ ਦੇ ਵਿੱਚ ਇਹ ਜ਼ਰੂਰੀ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੂੰ ਸਮਝੀਏ। ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਪ੍ਰਭੂ ਯਿਸੂ ਮਸੀਹ ਅੱਜ ਤੋਂ 2000 ਸਾਲ ਪਹਿਲਾਂ ਇਸ ਧਰਤੀ ਦੇ ਉੱਤੇ ਆਏ, ਜਿਨ੍ਹਾਂ ਨੇ ਇਸ ਧਰਤੀ ਦੇ ਉੱਤੇ ਆਣ ਕੇ ਪ੍ਰੇਮ, ਸਚਾਈ ਅਤੇ ਸ਼ਾਂਤੀ ਦਾ ਪ੍ਰਚਾਰ ਕੀਤਾ। ਹਰ ਇੱਕ ਇਨਸਾਨ ਜਿਹੜਾ ਠੱਗੀ, ਬੇਈਮਾਨੀ, ਧੋਖਾਧੜੀ ਨੂੰ ਛੱਡੇਗਾ, ਜਿਹੜਾ ਇਨਸਾਨ ਨਸ਼ਿਆਂ ਦਾ ਤਿਆਗ ਕਰੇਗਾ, ਜਿਹੜਾ ਇਨਸਾਨ ਹਰ ਬੁਰਾਈ ਦਾ ਤਿਆਗ ਕਰੇਗਾ ਔਰ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਕਰਕੇ ਗ੍ਰਹਿਣ ਕਰੇਗਾ, ਉਹ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਕਿਰਪਾ ਨੂੰ ਪਾਵੇਗਾ। ਜਦੋਂ ਇਨਸਾਨ ਇਸ ਯਿਸੂ ਮਸੀਹ ਇਸ ਸੰਸਾਰ ਵਿੱਚ ਆਣ ਕੇ ਉਹਨਾਂ ਨੇ ਪ੍ਰੇਮ, ਸਚਾਈ ਔਰ ਸ਼ਾਂਤੀ ਦਾ ਪ੍ਰਚਾਰ ਕੀਤਾ ਹੈ ਔਰ ਆਖਿਆ ਕਿ ਹਰ ਇੱਕ ਇਨਸਾਨ ਜਿਹੜਾ ਆਪਣੇ ਪਾਪਾਂ ਤੋਂ, ਆਪਣੇ ਮਾੜੇ ਕੰਮਾਂ ਤੋਂ, ਆਪਣੇ ਭੈੜੇ ਕੰਮਾਂ ਤੋਂ ਤੋਬਾ ਕਰੇਗਾ, ਠੱਗੀ, ਬੇਈਮਾਨੀ, ਧੋਖਾਧੜੀ ਦਾ ਰਾਹ ਛੱਡੇਗਾ, ਉਹ ਇਨਸਾਨ ਸਦਾ ਦੀ ਜ਼ਿੰਦਗੀ ਨੂੰ ਪ੍ਰਾਪਤ ਕਰੇਗਾ। ਔਰ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਵਿੱਚ ਆ ਕੇ ਕੋਈ ਧਰਮ, ਕੋਈ ਮਜ਼ਹਬ ਬਣਾਉਣ ਵਾਸਤੇ ਨਹੀਂ ਆਏ, ਬਲਕਿ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸਭਨਾਂ ਨੂੰ ਸਚਾਈ ਦੇ ਨਾਲ ਜੋੜਿਆ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਤੁਸੀਂ ਸਚਾਈ ਨੂੰ ਜਾਣੋਗੇ, ਸਚਾਈ ਤੁਹਾਨੂੰ ਆਜ਼ਾਦ ਕਰੇਗੀ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਰਾਹ, ਸਚਾਈ ਅਤੇ ਜੀਵਨ ਮੈਂ ਹਾਂ, ਮੇਰੇ ਤੋਂ ਬਿਨਾਂ ਕੋਈ ਵੀ ਪਰਮੇਸ਼ਰ ਦੇ ਰਾਜ ਵਿੱਚ ਜਾ ਨਹੀਂ ਸਕਦਾ। ਮੇਰੇ ਭਾਈ ਭੈਣੋ, ਸੱਚਮੁੱਚ ਪ੍ਰਭੂ ਯਿਸੂ ਮਸੀਹ ਇੱਕ ਉਹ ਰਸਤਾ ਆ ਜਿਹੜਾ ਧਰਤੀ ਦੇ ਲੋਕਾਂ ਨੂੰ ਸਵਰਗ ਦੇ ਨਾਲ ਜੋੜਦਾ ਆ। ਪ੍ਰਭੂ ਯਿਸੂ ਮਸੀਹ ਉਹ ਮੁਕਤੀਦਾਤਾ ਆ ਜਿਹੜਾ ਹਰ ਇੱਕ ਪਾਪ, ਹਰ ਇੱਕ ਸ਼ਰਾਪ ਤੇ ਹਰ ਇੱਕ ਕਸ਼ਟ ਤੋਂ ਸਾਨੂੰ ਮੁਕਤ ਕਰ ਦਿੰਦਾ ਆ। ਇਸ ਕਰਕੇ ਬਾਈਬਲ ਦੱਸਦੀ ਹੈ, ਪਰਮੇਸ਼ਰ ਨੇ ਜਗਤ ਦੇ ਨਾਲ ਅਜਿਹਾ ਪਿਆਰ ਕੀਤਾ ਕਿ ਹਰੇਕ ਜਿਹੜਾ ਉਸ ਦੇ ਪੁੱਤਰ ਯਿਸੂ ਉੱਤੇ ਵਿਸ਼ਵਾਸ ਕਰੇਗਾ ਔਰ ਆਪਣੇ ਈਮਾਨ ਨੂੰ ਪ੍ਰਭੂ ਯਿਸੂ ਮਸੀਹ ਉੱਤੇ ਲੈ ਕੇ ਆਵੇਗਾ, ਉਹ ਨਾਸ਼ ਨਹੀਂ ਹੋਵੇਗਾ, ਬਲਕਿ ਸਦਾ ਦਾ ਜੀਵਨ, ਅਨੰਤ ਜੀਵਨ ਪ੍ਰਾਪਤ ਕਰੇਗਾ। ਸੋ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਦੇ ਲੋਕਾਂ ਦੇ ਵਾਸਤੇ ਚਾਨਣ, ਸੱਚਾਈ, ਸ਼ਾਂਤੀ, ਪਿਆਰ ਬਣ ਕੇ ਇਸ ਸੰਸਾਰ ਦੇ ਵਿੱਚ ਆਏ। ਪ੍ਰਭੂ ਯਿਸੂ ਮਸੀਹ ਨੇ ਪ੍ਰੇਮ ਅਤੇ ਸੱਚਾਈ ਦਾ ਹੀ ਪੈਗਾਮ ਦਿੱਤਾ ਹੈ। ਪ੍ਰਭੂ ਯਿਸੂ ਮਸੀਹ ਨੇ ਨਫ਼ਰਤ, ਈਰਖਾ, ਧੋਖਾਧੜੀ, ਹਰ ਪ੍ਰਕਾਰ ਦੀ ਠੱਗੀ ਬੇਈਮਾਨੀ ਦਾ ਤਿਆਗ ਕਰਨ ਦੀ ਪ੍ਰੇਰਣਾ ਸਾਨੂੰ ਦਿੱਤੀ ਹੈ। ਪ੍ਰਭੂ ਯਿਸੂ ਮਸੀਹ ਦਾ ਜਨਮ ਜਿਹੜਾ ਆ, ਉਹ ਸਾਨੂੰ ਸੱਚ ਦੇ ਨਾਲ
ਉਹਦੇ ਘਰ ਵਿੱਚ ਕੋਈ ਥੋੜ ਨਹੀਂ, ਮੈਨੂੰ ਹੋਰ ਕਿਸੇ ਦੀ ਲੋੜ ਨਹੀਂ, ਮੈਨੂੰ ਹੋਰ ਕਿਸੇ ਦੀ ਲੋੜ ਨਹੀਂ। ਉਹਦੇ ਘਰ ਵਿੱਚ ਕੋਈ ਥੋੜ ਨਹੀਂ, ਮੈਨੂੰ ਹੋਰ ਕਿਸੇ ਦੀ ਲੋੜ ਨਹੀਂ, ਮੈਨੂੰ ਹੋਰ ਕਿਸੇ ਦੀ ਲੋੜ ਨਹੀਂ। ਮੰਗੀਆਂ ਮੁਰਾਦਾਂ ਪਾਵਾਂਗੇ, ਯਿਸੂ ਦਾ ਜਸ਼ਨ ਮਨਾਵਾਂਗੇ। ਮੰਗੀਆਂ ਮੁਰਾਦਾਂ ਪਾਵਾਂਗੇ, ਯਿਸੂ ਦਾ ਜਸ਼ਨ ਮਨਾਵਾਂਗੇ। ਹਾਏ ਨੱਚ ਨੱਚ ਕੇ, ਨੱਚ ਨੱਚ ਕੇ, ਅੱਜ ਨੱਚ ਨੱਚ ਜਸ਼ਨ ਮਨਾਵਾਂਗੇ। ਹਾਏ ਨੱਚ ਨੱਚ ਕੇ, ਨੱਚ ਨੱਚ ਕੇ, ਅੱਜ ਨੱਚ ਨੱਚ ਜਸ਼ਨ ਮਨਾਵਾਂਗੇ।
ਸਵਰਗ ਛੱਡ ਕੇ ਜ਼ਮੀਨ ਉੱਤੇ ਆਏ ਔਰ ਜਿਸ ਸਮੇਂ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ ਔਰ ਅਯਾਲੀ ਰਾਤ ਦੇ ਵੇਲੇ ਆਪਣੀਆਂ ਭੇਡਾਂ ਦੀ ਰਖਵਾਲੀ ਕਰ ਰਹੇ ਸਨ ਔਰ ਪਰਮੇਸ਼ਰ ਦਾ ਇੱਕ ਫਰਿਸ਼ਤਾ, ਪਰਮੇਸ਼ਰ ਦਾ ਇੱਕ ਦੂਤ ਉਹਨਾਂ ਅਜਾਲੀਆਂ ਦੇ ਕੋਲ ਆਉਂਦਾ ਹੈ ਤੇ ਉਹਨਾਂ ਨੂੰ ਆਖਦਾ ਹੈ ਕਿ ਵੇਖੋ, ਮੈਂ ਤੁਹਾਨੂੰ ਇੱਕ ਵੱਡੀ ਖੁਸ਼ੀ ਦੀ ਖਬਰ ਸੁਣਾਉਂਦਾ ਹਾਂ ਜਿਹੜੀ ਸਾਰੀ ਦੁਨੀਆ ਦੇ ਲਈ ਹੈ। ਅੱਜ ਤੁਹਾਡੇ ਨਗਰ ਬੈਤਲਹਮ ਵਿੱਚ ਇੱਕ ਮੁਕਤੀਦਾਤੇ ਨੇ ਜਨਮ ਲਿਆ ਹੈ, ਜਿਹੜਾ ਪ੍ਰਭੂ ਮਸੀਹ ਹੈ। ਮੇਰੇ ਭਾਈ ਭੈਣੋ, ਸੱਚਮੁੱਚ ਪ੍ਰਭੂ ਯਿਸੂ ਮਸੀਹ ਸੰਸਾਰ ਦਾ ਮੁਕਤੀਦਾਤਾ ਆ। ਅੱਜ ਇਨਸਾਨ ਅਲੱਗ-ਅਲੱਗ ਦੁੱਖਾਂ, ਬਿਮਾਰੀਆਂ, ਪਰੇਸ਼ਾਨੀਆਂ ਵਿੱਚ ਫਸਿਆ। ਕੋਈ ਇਨਸਾਨ ਸੋਚਦਾ ਮੈਨੂੰ ਨਸ਼ਿਆਂ ਤੋਂ ਮੁਕਤੀ ਮਿਲੇ, ਕੋਈ ਇਨਸਾਨ ਸੋਚਦਾ ਮੈਨੂੰ ਬਿਮਾਰੀਆਂ ਤੋਂ ਛੁਟਕਾਰਾ ਮਿਲੇ, ਪਰ ਪ੍ਰਭੂ ਯਿਸੂ ਮਸੀਹ ਅਸਲ ਛੁਟਕਾਰਾ, ਅਸਲ ਆਜ਼ਾਦੀ ਹੈ। ਪ੍ਰਭੂ ਯਿਸੂ ਮਸੀਹ ਇਨਸਾਨ ਦੀ ਅਸਲੀ ਮੁਕਤੀ ਹੈ। ਔਰ ਪ੍ਰਭੂ ਯਿਸੂ ਮਸੀਹ ਇਸ ਲਈ ਸੰਸਾਰ ਦੇ ਉੱਤੇ ਨਹੀਂ ਆਇਆ ਕਿ ਕੋਈ ਧਰਮ ਸਥਾਪਿਤ ਕਰੇ, ਕੋਈ ਮਜ਼ਹਬ ਬਣਾਵੇ। ਪ੍ਰਭੂ ਯਿਸੂ ਮਸੀਹ ਇਸ ਲਈ ਆਇਆ ਕਿ ਜਿਹੜਾ ਇਨਸਾਨ ਪਾਪ ਗੁਨਾਹ ਦੇ ਵਿੱਚ ਫਸਿਆ, ਉਹ ਪਾਪਾਂ ਤੋਂ ਛੁਟਕਾਰਾ, ਆਜ਼ਾਦੀ ਨੂੰ ਪ੍ਰਾਪਤ ਕਰੇ। ਸੋ ਪਰਮੇਸ਼ਰ ਦਾ ਵਚਨ ਇਸ ਤਰ੍ਹਾਂ ਦੱਸਦਾ ਆ ਕਿ ਪ੍ਰਭੂ ਯੀਸ਼ੂ ਨੇ ਇਸ ਸੰਸਾਰ ਉੱਤੇ ਆਣ ਕੇ ਪਾਪੀਆਂ ਦੇ ਪਾਪਾਂ ਨੂੰ ਆਪਣੇ ਉੱਤੇ ਲੈ ਲਿਆ। ਪ੍ਰਭੂ ਯੀਸ਼ੂ ਮਸੀਹ ਨੇ ਇਸ ਦੁਨੀਆ ਉੱਤੇ ਆਣ ਕੇ ਪਾਪ, ਬੁਰਾਈ, ਸ਼ਰਾਪ ਤੇ ਹਰ ਤਰ੍ਹਾਂ ਦੀਆਂ ਉਹਨਾਂ ਲਾਹਨਤਾਂ ਨੂੰ ਖਤਮ ਕੀਤਾ ਜਿਹੜੀਆਂ ਮਨੁੱਖ ਦੇ ਉੱਤੇ ਰਾਜ ਕਰ ਰਹੀਆਂ ਸੀਗੀਆਂ। ਪ੍ਰਭੂ ਯੀਸ਼ੂ ਦਾ ਜਨਮ ਸੰਸਾਰ ਲਈ ਵੱਡਾ ਛੁਟਕਾਰਾ, ਸੰਸਾਰ ਦੇ ਲਈ ਵੱਡੀ ਆਜ਼ਾਦੀ ਔਰ ਸੰਸਾਰ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਇਸ ਲਈ ਮੇਰੇ ਭਾਈ ਭੈਣੋ, ਪ੍ਰਭੂ ਯਿਸੂ ਮਸੀਹ ਨੇ ਕਿਹਾ, ਰਾਹ, ਸਚਾਈ ਤੇ ਜੀਵਨ ਮੈਂ ਹਾਂ। ਪ੍ਰਭੂ।